Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਮਾਨਿਕ ਗੋਇਲ ਅਤੇ ਹੋਰਾਂ ਖਿਲਾਫ FIR ਮਾਮਲੇ 'ਚ ਮਾਨ ਸਰਕਾਰ ਨੂੰ ਵੱਡਾ ਝਟਕਾ, ਹਾਈ ਕੋਰਟ ਨੇ ਜਾਂਚ ਤੇ ਲਾਈ ਰੋਕ। ਮੁੱਖ ਮੰਤਰੀ Bhagwant Mann, ਕੇਜਰੀਵਾਲ ਅਤੇ ਸਪੀਕਰ ਸੰਧਵਾਂ ਨੂੰ ਪ੍ਰਗਟ ਸਿੰਘ ਨੇ ਖੁੱਲ੍ਹੀ ਬਹਿਸ ਦਾ ਕੀਤਾ ਚੈਲੰਜ, ਕਹੀਆਂ ਵੱਡੀ ਗੱਲਾਂ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ 328 ਪਾਵਨ ਸਰੂਪਾਂ ਦੇ ਮਾਮਲੇ 'ਚ SGPC ਨੂੰ ਜਾਂਚ ਵਿੱਚ ਸਹਿਯੋਗ ਕਰਨ ਦੇ ਦਿੱਤੇ ਹੁਕਮ, ਕਿਹਾ ਪਾਵਨ ਸਰੂਪਾਂ ਦੇ ਮਾਮਲੇ 'ਚ ਕੀਤੀ ਜਾ ਰਹੀ ਸਿਆਸਤ ਕੀਤੀ ਜਾਵੇ ਬੰਦ। CM Bhagwant Mann ਤੇ ਭੜਕੀ ਹਰਸਿਮਰਤ ਕੌਰ ਬਾਦਲ, ਕਿਹਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਨੂੰ ਕੀਤਾ ਬਰਬਾਦ। ਪੰਜਾਬ 'ਚ ਮੁੱਖ ਮੰਤਰੀ ਸਿਹਤ ਯੋਜਨਾ ਹੁਣ 12 ਜਨਵਰੀ ਨੂੰ ਹੋਵੇਗੀ ਸ਼ੁਰੂ, ਸਿਹਤ ਮੰਤਰੀ ਨੇ ਦਿੱਤੀ ਜਾਣਕਾਰੀ। 328 ਪਾਵਨ ਸਰੂਪਾਂ ਦੇ ਮਾਮਲੇ 'ਚ ਗਿਆਨੀ ਹਰਪ੍ਰੀਤ ਸਿੰਘ ਦਾ ਵੱਡਾ ਬਿਆਨ, ਕਿਹਾ ਦੋਸ਼ੀਆਂ ਦੀ ਜਵਾਬਦੇਹੀ ਕੀਤੀ ਜਾਵੇ ਤੈਅ। ਮੁੱਖ ਮੰਤਰੀ Bhagwant Mann ਨੂੰ ਤਲਬ ਕਰਨ ਦੇ ਮਾਮਲੇ 'ਚ ਜਥੇਦਾਰ ਸਾਹਿਬ ਦੀ SGPC ਮੈਂਬਰਾਂ ਨੇ ਕੀਤੀ ਸ਼ਿਕਾਇਤ, ਕਿਹਾ ਜਥੇਦਾਰ ਵੱਲੋਂ ਸ਼ੁਰੂ ਕੀਤੀ ਜਾ ਰਹੀ ਹੈ ਗੈਰ ਪੰਥਕ ਰਵਾਇਤ। ਪੰਜਾਬ ਦੇ ਮੌਸਮ ਬਾਰੇ ਆਈ ਨਵੀਂ ਅਪਡੇਟ, 16 ਜਨਵਰੀ ਤੱਕ ਅਲਰਟ ਹੋਇਆ ਜਾਰੀ। ਮੁਅੱਤਲ DIG Bhullar ਨੇ ਵਾਪਿਸ ਲਈ ਪਟੀਸ਼ਨ, ਹਾਈ ਕੋਰਟ 'ਚ ਆਪਣੀ ਗ੍ਰਿਫਤਾਰੀ ਨੂੰ ਗੈਰ ਜ਼ਰੂਰੀ ਦੱਸਦਿਆਂ ਦਿੱਤੀ ਸੀ ਚੁਣੌਤੀ। ਪੰਜਾਬ ਸਰਕਾਰ ਨੇ ਮਾਘੀ ਮੇਲੇ ਲਈ ਬੁੱਕ ਕੀਤੀਆਂ ਸਰਕਾਰੀ ਬੱਸਾਂ, ਆਮ ਲੋਕਾਂ ਨੂੰ ਹੋਣਾ ਪਵੇਗਾ ਇਨ੍ਹਾਂ ਦਿਨਾਂ 'ਚ ਖੱਜਲ ਖੁਆਰ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਗੈਰ ਹਾਜ਼ਰੀ ਵਿੱਚ ਸਰਕਾਰੀ ਹੈਲੀਕਾਪਟਰ ਦੀ ਵਰਤੋਂ ਬਾਰੇ। ਮੁੱਖ ਮੰਤਰੀ Bhagwant Mann ਦੀ ਗੈਰ ਹਾਜ਼ਰੀ ਵਿੱਚ ਸਰਕਾਰੀ ਹੈਲੀਕਾਪਟਰ ਦੀ ਵਰਤੋਂ ਬਾਰੇ ਸਵਾਲ ਪੁੱਛਣ ਤੇ ਦਰਜ FIR ਵਿਰੁੱਧ RTI ਕਾਰਕੁਨ ਮਾਨਿਕ ਗੋਇਲ ਅਤੇ ਹੋਰਾਂ ਨੇ ਹਾਈ ਕੋਰਟ ਦਾ ਰੁਖ ਕੀਤਾ ਸੀ, ਜਿਸ ਤੇ ਸੁਣਵਾਈ ਹੋਈ ਹੈ। ਹਾਈ ਕੋਰਟ ਨੇ ਇਸ ਮਾਮਲੇ 'ਚ ਪੰਜਾਬ ਸਰਕਾਰ ਨੂੰ ਤਿੱਖੀ ਝਾੜ ਪਾਉਂਦਿਆਂ ਮਾਮਲੇ 'ਚ ਅੱਗੇ ਦੀ ਕਾਰਵਾਈ ਤੇ ਰੋਕ ਲਗਾ ਦਿੱਤੀ ਹੈ। ਸੋਮਵਾਰ ਨੂੰ ਮਾਨਿਕ ਗੋਇਲ ਦੀ ਪਟੀਸ਼ਨ ਤੇ ਸੁਣਵਾਈ ਦੌਰਾਨ ਹਾਈ ਕੋਰਟ ਨੇ ਸਰਕਾਰ ਨੂੰ ਕਿਹਾ ਕਿ ਇਹ ਪੁਲਿਸ ਰਾਜ ਨਹੀਂ ਹੈ, ਇਹ ਮਾਮਲਾ ਕਿਵੇਂ ਬਣਦਾ ਹੈ? ਜਦੋਂ ਤੁਸੀਂ ਜਨਤਕ ਜੀਵਨ ਵਿੱਚ ਹੁੰਦੇ ਹੋ ਤਾਂ ਇੰਨਾ ਸੰਵੇਦਨਸ਼ੀਲ ਨਹੀਂ ਹੋਣਾ ਚਾਹੀਦਾ ਕਿ ਕੋਈ ਸਵਾਲ ਨਾ ਚੁੱਕ ਸਕੇ। ਜਵਾਬ ਵਿੱਚ ਸਰਕਾਰ ਨੇ ਕਿਹਾ ਕਿ ਮਾਨਿਕ ਗੋਇਲ ਦੀ ਪੋਸਟ ਨੇ ਕਾਨੂੰਨ ਵਿਵਸਥਾ ਦਾ ਸੰਕਟ ਪੈਦਾ ਕੀਤਾ ਹੈ, ਜੋ ਕਿ ਲੋਕਾਂ ਨੂੰ ਭੜਕਾਉਣ ਲਈ ਕੀਤਾ ਗਿਆ ਸੀ। ਇਸ ਤੇ ਹਾਈ ਕੋਰਟ ਨੇ ਪੁੱਛਿਆ ਕਿ ਕਿਵੇਂ? ਇਸ ਦੇ ਨਾਲ ਹੀ ਹਾਈ ਕੋਰਟ ਨੇ ਪੁੱਛਿਆ ਕਿ ਕੀ ਪਟੀਸ਼ਨਕਰਤਾ ਨੂੰ ਕੋਈ ਜਾਣਕਾਰੀ ਦਿੱਤੀ ਗਈ ਸੀ। ਹਾਈ ਕੋਰਟ ਨੇ ਸਰਕਾਰੀ ਵਕੀਲ ਨੂੰ ਕਿਹਾ ਕਿ ਉਹ ਜ਼ਿਆਦਾ ਬਹਿਸ ਨਾ ਕਰੇ, ਨਹੀਂ ਤਾਂ ਮਾਮਲਾ ਬਹੁਤ ਅੱਗੇ ਵੱਧ ਜਾਵੇਗਾ। ਤੁਹਾਨੂੰ ਇੱਥੇ ਰਾਜਨੀਤਿਕ ਬਹਿਸ ਵਿੱਚ ਸ਼ਾਮਿਲ ਨਹੀਂ ਹੋਣਾ ਚਾਹੀਦਾ। ਹਾਈ ਕੋਰਟ ਨੇ ਸਰਕਾਰ ਨੂੰ ਕਿਹਾ ਕਿ ਉਹ ਲੋਕਾਂ ਦੀਆਂ ਆਵਾਜ਼ਾਂ ਨੂੰ ਦਬਾਉਣ ਦੀ ਕੋਸ਼ਿਸ਼ ਨਾ ਕਰੇ। ਲੋਕਾਂ ਨੂੰ ਸਰਕਾਰ ਤੇ ਸਵਾਲ ਉਠਾਉਣ ਦਾ ਅਧਿਕਾਰ ਹੈ ਅਤੇ ਉਹਨਾਂ ਦੀ ਆਲੋਚਨਾ ਨੂੰ ਦਬਾਉਣ ਦੀ ਕੋਸ਼ਿਸ਼ ਨਾ ਕਰੇ। ਹਾਈ ਕੋਰਟ ਨੇ ਸਰਕਾਰ ਨੂੰ ਸਲਾਹ ਦਿੱਤੀ ਹੈ ਕਿ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡਣਾ ਬੰਦ ਕਰੋ। ਲੋਕ ਜਾਣਦੇ ਹਨ ਕਿ ਕੀ ਸਹੀ ਹੈ ਅਤੇ ਕੀ ਗਲਤ ਹੈ। ਪੰਜਾਬ ਦੇ ਸਾਬਕਾ ਮੰਤਰੀ ਅਤੇ ਪੰਜਾਬ ਕਾਂਗਰਸ ਦੇ ਵਿਧਾਇਕ ਪ੍ਰਗਟ ਸਿੰਘ ਨੇ ਮੁੱਖ ਮੰਤਰੀ Bhagwant Mann, ਕੇਜਰੀਵਾਲ ਅਤੇ ਸਪੀਕਰ ਸੰਧਵਾਂ ਨੂੰ ਖੁੱਲ੍ਹੀ ਬਹਿਸ ਦਾ ਸੱਦਾ ਦਿੱਤਾ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ 'ਤੇ ਵੀਡੀਓ ਪੋਸਟ ਕਰਦਿਆਂ ਲਿਖਿਆ ਕਿ ਮੇਰੀ ਰਿਹਾਇਸ਼ ਸਾਹਮਣੇ ਪ੍ਰਦਰਸ਼ਨ ਕਰਨ ਆਏ ਆਮ ਆਦਮੀ ਪਾਰਟੀ ਦੇ ਮੰਤਰੀ ਸਾਹਿਬ ਬਹਿਸ ਕਰਨ ਤੋਂ ਭੱਜ ਗਏ। ਹੁਣ ਦਿੱਲੀ ਦੇ ਆਕਾ ਆਪਣੇ ਕਰਿੰਦਿਆਂ ਰਾਹੀਂ ਵੀਡੀਓ ਚਲਵਾ ਕੇ ਬਹਿਸ ਦੀਆਂ ਗੱਲਾਂ ਕਰ ਰਹੇ ਹਨ। ਮੈਂ ਸਾਫ਼ ਕਹਿ ਦੇਣਾ ਚਾਹੁੰਦਾ ਹਾਂ, ਬੇਅਦਬੀ ਦੇ ਕੇਸਾਂ ਤੋਂ ਲੈ ਕੇ ਮੌੜ ਬੰਬ ਧਮਾਕੇ ਤੱਕ ਪੰਜਾਬ ਨਾਲ ਜੁੜੇ ਹਰ ਗੰਭੀਰ ਮਸਲੇ 'ਤੇ ਮੈਂ ਕਿਤੇ ਵੀ ਬਹਿਸ ਕਰਨ ਲਈ ਪੂਰੀ ਤਰ੍ਹਾਂ ਤਿਆਰ ਹਾਂ। ਮੇਰੀਆਂ ਸ਼ਰਤਾਂ ਸਿਰਫ ਦੋ ਹਨ। ਪਹਿਲੀ ਬਹਿਸ ਤਿੰਨ ਵਿਅਕਤੀਆਂ ਵਿੱਚੋਂ ਕਿਸੇ ਇੱਕ ਨਾਲ ਹੋਵੇ। ਉਹਨਾਂ ਨੇ ਅੱਗੇ ਲਿਖਿਆ ਹੈ ਕਿ ਅਰਵਿੰਦ ਕੇਜਰੀਵਾਲ, ਜਿਸ ਨੇ ਪੰਜਾਬੀਆਂ ਤੇ ਸਿੱਖ ਕੌਮ ਨੂੰ ਬੇਅਦਬੀ ਕੇਸਾਂ 'ਚ ਇਨਸਾਫ ਦੀ ਗਰੰਟੀ ਦਿੱਤੀ ਸੀ, ਮੁੱਖ ਮੰਤਰੀ ਅਤੇ ਗ੍ਰਹਿ ਮੰਤਰੀ Bhagwant Mann, ਜਿਨ੍ਹਾਂ ਕੋਲ ਇਹਨਾਂ ਸਾਰੇ ਕੇਸਾਂ ਦੀਆਂ ਫਾਈਲਾਂ ਆਖਿਰਕਾਰ ਜਾਂਦੀਆਂ ਹਨ, ਜਾਂ ਸਪੀਕਰ ਕੁਲਤਾਰ ਸੰਧਵਾਂ, ਜੋ ਬਰਗਾੜੀ ਮੋਰਚੇ 'ਤੇ ਇਨਸਾਫ ਦਾ ਭਰੋਸਾ ਦੇ ਕੇ ਮੋਰਚਾ ਚੁਕਵਾਉਣ ਵਾਲੇ ਸਨ। ਦੂਜੀ ਬਹਿਸ ਤਿੰਨ ਆਜ਼ਾਦ, ਭਰੋਸੇਯੋਗ ਅਤੇ ਨਿਰਪੱਖ ਪੰਜਾਬੀ ਪੱਤਰਕਾਰਾਂ ਦੇ ਸਾਹਮਣੇ ਬਰਾਬਰ ਸਮੇਂ ਅਤੇ ਤੱਥਾਂ ਦੇ ਆਧਾਰ 'ਤੇ ਹੋਵੇ। ਸਿੱਧੀ ਗੱਲ ਹੈ, ਜੇ ਹਿੰਮਤ ਹੈ ਤਾਂ ਮੇਰਾ ਚੈਲੰਜ ਕਬੂਲ ਕਰੋ, ਬਹਿਸ ਤੋਂ ਭੱਜ ਕੇ ਆਪਣੇ ਕਰਿੰਦਿਆਂ ਨੂੰ ਅੱਗੇ ਕਰਨਾ ਬੰਦ ਕਰੋ। ਸ਼੍ਰੋਮਣੀ ਅਕਾਲੀ ਦਲ ਦੀ ਬਠਿੰਡਾ ਤੋਂ ਸਾਂਸਦ ਹਰਸਿਮਰਤ ਕੌਰ ਬਾਦਲ ਨੇ ਪੰਜਾਬ ਸਰਕਾਰ 'ਤੇ ਤਿੱਖਾ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ 'ਤੇ ਵੀਡੀਓ ਸਾਂਝੀ ਕਰਦਿਆਂ ਲਿਖਿਆ ਕਿ ਆਮ ਆਦਮੀ ਪਾਰਟੀ ਦੇ ਸੱਤਾ ਵਿੱਚ ਆਉਣ ਤੋਂ ਬਾਅਦ ਪੰਜਾਬ ਦੀ ਕਾਨੂੰਨ ਵਿਵਸਥਾ ਅਤੇ ਅਰਥ ਵਿਵਸਥਾ ਪੂਰੀ ਤਰ੍ਹਾਂ ਖਤਮ ਹੋ ਗਈ ਹੈ। ਕਤਲ ਤੇ ਫਿਰੌਤੀਆਂ ਦੀ ਕੋਈ ਗਿਣਤੀ ਨਹੀਂ ਹੈ। ਸੂਬੇ ਦਾ ਕਰਜ਼ਾ 5 ਲੱਖ ਕਰੋੜ ਤੱਕ ਪਹੁੰਚਣ ਵਾਲਾ ਹੈ ਤੇ ਦੇਸ਼ ਦਾ ਮੋਹਰੀ ਸੂਬਾ ਪੰਜਾਬ ਅੱਜ 18ਵੇਂ ਸਥਾਨ 'ਤੇ ਪਹੁੰਚ ਗਿਆ ਹੈ। ਬਿਕਰਮ ਮਜੀਠੀਆ ਦਾ ਨਸ਼ੇ ਨਾਲ ਨਾਮ ਜੋੜਿਆ ਗਿਆ ਤੇ ਝੂਠੇ ਤੇ ਰਾਜਨੀਤਿਕ ਤੌਰ 'ਤੇ ਪ੍ਰੇਰਿਤ ਕੇਸਾਂ ਵਿੱਚ ਉਹਨਾਂ ਨੂੰ ਜੇਲ੍ਹ ਭੇਜਿਆ ਗਿਆ, ਪਰ ਕੀ ਪੰਜਾਬ ਵਿੱਚ ਨਸ਼ੇ ਖਤਮ ਹੋ ਗਏ? ਆਪਣੀਆਂ ਨਾਕਾਮੀਆਂ 'ਤੇ ਪਰਦਾ ਪਾਉਣ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਧਾਰਮਿਕ ਮੁੱਦਿਆਂ 'ਤੇ ਝੂਠਾ ਪ੍ਰਚਾਰ ਕਰ ਰਹੀ ਹੈ ਤਾਂ ਜੋ ਸੁਖਬੀਰ ਸਿੰਘ ਬਾਦਲ ਨੂੰ ਨਿਸ਼ਾਨਾ ਬਣਾਇਆ ਜਾ ਸਕੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਦੱਬੀ ਜਾ ਸਕੇ, ਪਰ ਸ਼੍ਰੋਮਣੀ ਅਕਾਲੀ ਦਲ ਨਾ ਝੁਕਿਆ ਹੈ ਤੇ ਨਾ ਝੁਕੇਗਾ। ਪੰਜਾਬ ਦੇ ਲੋਕ ਸੱਚ ਨੂੰ ਸਮਝ ਰਹੇ ਹਨ ਅਤੇ ਜਦੋਂ ਅਕਾਲੀ ਦਲ ਮੁੜ ਸੱਤਾ ਵਿੱਚ ਆਵੇਗਾ ਤਾਂ ਕਾਨੂੰਨ ਵਿਵਸਥਾ, ਅਰਥ ਵਿਵਸਥਾ ਅਤੇ ਨਸ਼ਿਆਂ ਵਰਗੀਆਂ ਸਭ ਸਮੱਸਿਆਵਾਂ ਦਾ ਹੱਲ ਕੀਤਾ ਜਾਵੇਗਾ। ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਜੋ ਕਿ ਪਹਿਲਾਂ 15 ਜਨਵਰੀ ਨੂੰ ਲਾਂਚ ਹੋਣੀ ਸੀ, ਪਰ ਹੁਣ ਇਹ 22 ਜਨਵਰੀ ਨੂੰ ਲਾਂਚ ਹੋਵੇਗੀ, ਕਿਉਂਕਿ 15 ਜਨਵਰੀ ਨੂੰ ਜਥੇਦਾਰ ਸਾਹਿਬ ਨੇ ਮੁੱਖ ਮੰਤਰੀ ਨੂੰ ਤਲਬ ਕੀਤਾ ਹੈ। ਇਸ ਕਾਰਨ ਇੱਕ ਹਫ਼ਤੇ ਦੀ ਦੇਰੀ ਹੋਈ ਹੈ। ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਨੇ ਇਹ ਗੱਲ ਫਤਿਹਗੜ੍ਹ ਸਾਹਿਬ ਵਿੱਚ ਕਹੀ, ਜਿੱਥੇ ਉਹ ਯੋਜਨਾ ਦੀਆਂ ਤਿਆਰੀਆਂ ਦਾ ਜਾਇਜ਼ਾ ਲੈ ਰਹੇ ਸਨ। ਉਹਨਾਂ ਕਿਹਾ ਕਿ ਜਦੋਂ ਤੱਕ ਇਹ ਯੋਜਨਾ ਸ਼ੁਰੂ ਨਹੀਂ ਹੁੰਦੀ, ਅਸੀਂ ਉਦੋਂ ਤੱਕ ਇੱਕ ਟਰਾਇਲ ਕਰਾਂਗੇ। ਸਰਕਾਰ ਨੇ ਇਸ ਪ੍ਰੋਜੈਕਟ ਲਈ 1200 ਕਰੋੜ ਦਾ ਬਜਟ ਅਲੋਟ ਕੀਤਾ ਹੈ। ਸਿਹਤ ਮੰਤਰੀ ਨੇ ਕਿਹਾ ਕਿ ਇਸ ਯੋਜਨਾ ਲਈ ਸਾਡਾ ਟੀਚਾ 30 ਕਰੋੜ ਲੋਕਾਂ ਦਾ ਹੈ। ਇਸ ਦੇ ਲਈ ਦੋ ਮਾਪਦੰਡ ਹਨ, ਇੱਕ ਆਧਾਰ ਕਾਰਡ ਪੰਜਾਬ ਦਾ ਹੋਣਾ ਚਾਹੀਦਾ ਹੈ ਅਤੇ ਇੱਕ ਵੋਟਰ ਕਾਰਡ ਪੰਜਾਬ ਦਾ ਹੋਣਾ ਚਾਹੀਦਾ ਹੈ। ਬੱਚਿਆਂ ਕੋਲ ਇੱਕ ਨਿਰਭਰ ਕਾਰਡ ਹੋਣਾ ਚਾਹੀਦਾ ਹੈ। ਜਿਨ੍ਹਾਂ ਕੋਲ ਕਾਰਡ ਨਹੀਂ ਹਨ, ਸਰਕਾਰ ਨੇ ਕੋਈ ਹੋਰ ਮਾਪਦੰਡ ਨਿਰਧਾਰਤ ਨਹੀਂ ਕੀਤੇ ਹਨ। 650 ਨਿੱਜੀ ਹਸਪਤਾਲ ਅਤੇ ਸਾਰੇ ਮੈਡੀਕਲ ਸੰਸਥਾਨ ਇਸ ਯੋਜਨਾ ਵਿੱਚ ਸ਼ਾਮਿਲ ਹੋਏ ਹਨ। ਸਾਰੇ ਵੱਡੇ ਹਸਪਤਾਲ ਵੀ ਇਸ ਯੋਜਨਾ ਵਿੱਚ ਸ਼ਾਮਿਲ ਕੀਤੇ ਗਏ ਹਨ। ਇਹ ਹਰ ਪੱਖ ਤੋਂ ਇੱਕ ਵੱਡੀ ਯੋਜਨਾ ਹੈ। ਇਹ ਲੋਕਾਂ ਨੂੰ ਮਹੱਤਵਪੂਰਨ ਰਾਹਤ ਪ੍ਰਦਾਨ ਕਰੇਗੀ। ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਪੰਥਕ ਮਸਲਿਆਂ ਨੂੰ ਨਿੱਜੀ ਲਾਭ ਜਾਂ ਪਾਰਟੀਬਾਜ਼ੀ ਦੀ ਨਜ਼ਰ ਨਾਲ ਵੇਖਣਾ ਪੰਥ ਨਾਲ ਧੋਖਾ ਹੈ। ਉਹਨਾਂ ਨੇ 328 ਸਰੂਪਾਂ ਦੇ ਲਾਪਤਾ ਹੋਣ ਦੇ ਮਾਮਲੇ 'ਤੇ ਗਹਿਰੀ ਚਿੰਤਾ ਜਤਾਉਂਦੇ ਹੋਏ ਕਿਹਾ ਕਿ ਇਹ ਮਸਲਾ ਸਿਰਫ਼ ਕਾਗਜ਼ੀ ਰਿਕਾਰਡ ਜਾਂ ਜਾਂਚ ਕਮੇਟੀਆਂ ਤੱਕ ਸੀਮਿਤ ਨਹੀਂ ਰਹਿਣਾ ਚਾਹੀਦਾ। ਉਹਨਾਂ ਨੇ ਦੋਸ਼ੀਆਂ ਦੀ ਸਪੱਸ਼ਟ ਜਵਾਬਦੇਹੀ ਤੈਅ ਕਰਨ ਅਤੇ ਸੱਚ। ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਪੰਥਕ ਮਸਲਿਆਂ ਨੂੰ ਨਿੱਜੀ ਲਾਭ ਜਾਂ ਪਾਰਟੀਬਾਜ਼ੀ ਦੀ ਨਜ਼ਰ ਨਾਲ ਵੇਖਣਾ ਪੰਥ ਨਾਲ ਧੋਖਾ ਹੈ। ਉਹਨਾਂ ਨੇ 328 ਸਰੂਪਾਂ ਦੇ ਲਾਪਤਾ ਹੋਣ ਦੇ ਮਾਮਲੇ 'ਤੇ ਗਹਿਰੀ ਚਿੰਤਾ ਜਤਾਉਂਦੇ ਹੋਏ ਕਿਹਾ ਕਿ ਇਹ ਮਸਲਾ ਸਿਰਫ਼ ਕਾਗਜ਼ੀ ਰਿਕਾਰਡ ਜਾਂ ਜਾਂਚ ਕਮੇਟੀਆਂ ਤੱਕ ਸੀਮਿਤ ਨਹੀਂ ਰਹਿਣਾ ਚਾਹੀਦਾ। ਉਹਨਾਂ ਨੇ ਦੋਸ਼ੀਆਂ ਦੀ ਸਪੱਸ਼ਟ ਜਵਾਬਦੇਹੀ ਤੈਅ ਕਰਨ ਅਤੇ ਸੱਚ ਸੰਗਤ ਦੇ ਸਾਹਮਣੇ ਲਿਆਂਦੇ ਜਾਣ ਦੀ ਮੰਗ ਕੀਤੀ ਹੈ। ਉਹਨਾਂ ਨੇ ਸਪੱਸ਼ਟ ਕੀਤਾ ਹੈ ਕਿ ਇਸ ਮਾਮਲੇ 'ਚ ਕੋਈ ਵੀ ਸਮਝੌਤਾ ਪੰਥ ਨਾਲ ਨਿਆਂ ਨਹੀਂ ਹੋਵੇਗਾ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਮੁੱਖ ਮੰਤਰੀ Bhagwant Mann ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਸਕੱਤਰੇਤ 'ਤੇ ਤਲਬ ਕੀਤੇ ਜਾਣ ਦਾ ਮਾਮਲਾ ਭਖਦਾ ਜਾ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 7 ਮੈਂਬਰਾਂ ਵੱਲੋਂ ਜਥੇਦਾਰ ਖਿਲਾਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਸ਼ਿਕਾਇਤ ਕੀਤੀ ਗਈ ਹੈ। ਇਹ ਸ਼ਿਕਾਇਤ ਬੀਬੀ ਜਗੀਰ ਕੌਰ ਸਮੇਤ ਹੋਰ ਮੈਂਬਰਾਂ ਨੇ ਲਿਖਤੀ ਤੌਰ 'ਤੇ ਕੀਤੀ ਹੈ। ਐਸਜੀਪੀਸੀ ਮੈਂਬਰਾਂ ਵੱਲੋਂ ਲਿਖੇ ਗਏ ਸ਼ਿਕਾਇਤ ਪੱਤਰ 'ਚ ਕਿਹਾ ਗਿਆ ਹੈ ਕਿ ਜਥੇਦਾਰ ਵੱਲੋਂ ਮਰਿਆਦਾ ਦੀ ਜਾਣਕਾਰੀ ਹੁੰਦੇ ਹੋਏ ਪੰਥ ਵਿੱਚ ਗੈਰ ਪੰਥਕ ਰਵਾਇਤ ਸ਼ੁਰੂ ਕਰਨ ਦੀ ਪਹਿਲ ਕੀਤੀ ਗਈ ਹੈ। ਪੱਤਰ 'ਚ ਇਹ ਵੀ ਲਿਖਿਆ ਗਿਆ ਹੈ ਕਿ ਜੋ ਦਫ਼ਤਰ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਨਾਂ 'ਤੇ ਸਥਾਪਿਤ ਹੈ, ਕੀ ਉੱਥੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਨਜ਼ਰਅੰਦਾਜ਼ ਕੀਤੀ ਜਾ ਸਕਦੀ ਹੈ? ਲਿਹਾਜ਼ਾ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਨੂੰ ਨਵੇਂ ਮਾਇਨੇ ਦੇਣ ਅਤੇ ਗੈਰ ਪੰਥਕ ਰਵਾਇਤਾਂ ਸ਼ੁਰੂ ਕਰਨ ਲਈ ਜਥੇਦਾਰ ਦੀ ਜਵਾਬ ਤਲਬੀ ਕੀਤੇ ਜਾਣ ਦੀ ਮੰਗ ਕੀਤੀ ਗਈ ਹੈ। ਪਹਾੜਾਂ ਵਿੱਚ ਹੋ ਰਹੀ ਬਰਫ਼ਬਾਰੀ ਕਾਰਨ ਮੈਦਾਨੀ ਇਲਾਕਿਆਂ 'ਚ ਭਾਰੀ ਠੰਡ ਦਾ ਕਹਿਰ ਵੱਧਦਾ ਜਾ ਰਿਹਾ ਹੈ। ਉੱਥੇ ਹੀ ਅਗਲੇ ਦਿਨਾਂ ਲਈ ਮੌਸਮ ਵਿਭਾਗ ਨੇ ਵੱਡੀ ਭਵਿੱਖਬਾਣੀ ਕਰਦੇ ਹੋਏ ਚੇਤਾਵਨੀ ਜਾਰੀ ਕੀਤੀ ਹੈ। ਮੌਸਮ ਵਿਭਾਗ ਵੱਲੋਂ ਜਾਰੀ ਅੰਕੜਿਆਂ ਅਨੁਸਾਰ 15 ਜਨਵਰੀ ਤੱਕ ਯੈਲੋ ਅਲਰਟ ਰਹੇਗਾ ਤੇ ਇਸ ਤੋਂ ਬਾਅਦ ਮੌਸਮ 'ਚ ਸੁਧਾਰ ਵੇਖਣ ਨੂੰ ਮਿਲੇਗਾ। ਉੱਥੇ ਹੀ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਰੈੱਡ ਅਲਰਟ ਤੇ ਔਰੇਂਜ ਅਲਰਟ ਜਾਰੀ ਕੀਤਾ ਜਾ ਰਿਹਾ ਹੈ। ਮੌਸਮ ਵਿਭਾਗ ਮੁਤਾਬਿਕ 2 ਦਿਨ ਯਾਨੀ 48 ਘੰਟੇ ਬੇਹੱਦ ਖਾਸ ਮੰਨੇ ਜਾ ਰਹੇ ਹਨ, ਜਿਸ ਦੌਰਾਨ ਸੂਬੇ ਦੇ ਕਈ ਜ਼ਿਲ੍ਹਿਆਂ 'ਚ ਸੀਤ ਲਹਿਰ ਦਾ ਰੈੱਡ ਅਲਰਟ ਰਹੇਗਾ। ਆਲਮ ਇਹ ਹੈ ਕਿ ਠੰਡ ਦਾ ਕਹਿਰ ਪੰਜਾਬ ਦੇ ਹਰ ਹਿੱਸੇ 'ਚ ਨਜ਼ਰ ਆ ਰਿਹਾ ਹੈ। ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹਰਚਰਨ ਸਿੰਘ ਭੁੱਲਰ ਨੇ ਹਾਈ ਕੋਰਟ 'ਚ ਆਪਣੀ ਗ੍ਰਿਫਤਾਰੀ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਵਾਪਿਸ ਲੈ ਲਈ ਹੈ। ਸੁਣਵਾਈ ਹੋਣ ਤੋਂ ਪਹਿਲਾਂ ਹੀ ਡੀਆਈਜੀ ਨੇ ਇਹ ਪਟੀਸ਼ਨ ਵਾਪਿਸ ਲਈ ਹੈ। ਦੱਸ ਦਈਏ ਕਿ ਸੀਬੀਆਈ ਵੱਲੋਂ ਡੀਆਈਜੀ ਭੁੱਲਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਹੁਣ ਇਸ ਮਾਮਲੇ ਵਿੱਚ ਸੁਣਵਾਈ ਹੋਣ ਤੋਂ ਪਹਿਲਾਂ ਹੀ ਹਰਚਰਨ ਸਿੰਘ ਭੁੱਲਰ ਨੇ ਪਟੀਸ਼ਨ ਵਾਪਿਸ ਲੈ ਲਈ ਹੈ। ਡੀਆਈਜੀ ਭੁੱਲਰ ਨੇ ਆਪਣੀ ਗ੍ਰਿਫਤਾਰੀ ਨੂੰ ਗੈਰ ਜ਼ਰੂਰੀ ਦੱਸਿਆ ਸੀ ਅਤੇ ਇਸ ਖਿਲਾਫ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਸੀ। ਜ਼ਿਕਰਯੋਗ ਹੈ ਕਿ ਮੁਅੱਤਲ ਡੀਆਈਜੀ ਭੁੱਲਰ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਜ਼ਮਾਨਤ ਮਿਲ ਚੁੱਕੀ ਹੈ, ਪਰ ਰਿਸ਼ਵਤ ਤੇ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਸੀਬੀਆਈ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਇਸ ਖਿਲਾਫ ਉਹਨਾਂ ਵੱਲੋਂ ਆਪਣੀ ਗ੍ਰਿਫਤਾਰੀ ਨੂੰ ਗੈਰ ਜ਼ਰੂਰੀ ਦੱਸਦੇ ਹੋਏ ਪਟੀਸ਼ਨ ਪਾਈ ਗਈ ਸੀ, ਪਰ ਹੁਣ ਇਹ ਪਟੀਸ਼ਨ ਵਾਪਿਸ ਲੈ ਲਈ ਗਈ ਹੈ। ਪੰਜਾਬ ਦੀਆਂ ਸਰਕਾਰੀ ਬੱਸਾਂ 'ਚ ਸਫ਼ਰ ਕਰਨ ਵਾਲਿਆਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਪੰਜਾਬ ਦੇ ਲੋਕਾਂ ਨੂੰ 3 ਦਿਨਾਂ ਦੇ ਲਈ ਸਫ਼ਰ ਦੌਰਾਨ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦਰਅਸਲ 3 ਦਿਨ ਲੋਕ ਬੱਸਾਂ ਵਿੱਚ ਸਫ਼ਰ ਦੌਰਾਨ ਕਾਫੀ ਖੱਜਲ ਖੁਆਰ ਹੋ ਸਕਦੇ ਹਨ। ਦਰਅਸਲ ਮਾਘੀ ਦੇ ਮੇਲੇ ਲਈ ਪੰਜਾਬ ਸਰਕਾਰ ਨੇ ਕਰੀਬ 1600 ਬੱਸਾਂ ਬੁੱਕ ਕੀਤੀਆਂ ਹਨ। ਇਸ ਲਈ ਪੀਆਰਟੀਸੀ ਤੇ ਪਨਬੱਸ ਦੀਆਂ ਤਕਰੀਬਨ 1600 ਬੱਸਾਂ ਲਈ ਆਰਡਰ ਦਿੱਤਾ ਗਿਆ ਸੀ। ਮੇਲੇ ਲਈ ਬੱਸਾਂ ਦੀ ਬੁਕਿੰਗ ਦੌਰਾਨ ਬਾਕੀ ਹੋਰ ਰੂਟਾਂ 'ਤੇ ਰੋਡਵੇਜ਼ ਬੱਸਾਂ ਦੀ ਆਵਾਜਾਈ ਘੱਟ ਰਹੇਗੀ, ਜਿਸ ਕਾਰਨ ਹਰ ਰੋਜ਼ ਬੱਸਾਂ 'ਚ ਸਫ਼ਰ ਕਰਨ ਵਾਲਿਆਂ ਨੂੰ 3 ਦਿਨਾਂ ਦੌਰਾਨ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਆ ਜਿਹੜਾ Bhagwant Mann ਹੈ, ਇਹਦੇ ਪਤਾ ਨਹੀਂ ਕਿਆ ਖੁਰਕ ਹੁੰਦੀ ਹੈ। ਜਦ ਦੇਖਦਾ ਸਿੱਖ ਕੌਮ ਦੇ ਖਿਲਾਫ ਬੋਲੂਗਾ, ਜਦ ਦੇਖਦਾ ਜਥੇਦਾਰ ਸਾਹਿਬ ਅਕਾਲ ਤਖਤ ਦੇ ਖਿਲਾਫ ਬੋਲੇਗਾ, ਜਦ ਦੇਖਦਾ ਐਸਜੀਪੀਸੀ ਦੇ ਖਿਲਾਫ ਬੋਲੇਗਾ। ਸਿੱਖ ਕੌਮ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ Bhagwant Mann ਦੇ ਰਾਹੀਂ ਆਰਐਸਐਸ ਤੇ ਕੇਜਰੀਵਾਲ ਉਨੀ ਸਿੱਖ ਕੌਮ ਦੀਆਂ ਸਥਾਪਿਤ ਸੰਸਥਾਵਾਂ ਨੂੰ ਢਾਹ ਲਾ ਰਹੇ ਹੈ। ਸਤਿਕਾਰਯੋਗ ਵੀਰੋ, ਅਕਾਲ ਤਖਤ ਸਾਹਿਬ ਉਹ ਗੱਦੀ ਹੈ ਜਿਹੜੀ ਸਾਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਬਖਸ਼ੀ ਹੈ। ਅਕਾਲ ਤਖਤ ਸਾਹਿਬ ਉਹ ਗੱਦੀ ਹੈ ਜਿਹਦੇ ਅੱਗੇ ਮਹਾਰਾਜਾ ਰਣਜੀਤ ਸਿੰਘ ਵੀ ਪੇਸ਼ ਹੋਏ ਹੈ ਔਰ ਉਹਦੇ ਜਥੇਦਾਰ ਸਾਹਿਬ ਨੇ ਮਹਾਰਾਜਾ ਰਣਜੀਤ ਸਿੰਘ ਦੇ ਵੀ ਕੋੜੇ ਮਾਰਨ ਦਾ ਹੁਕਮ ਦਿੱਤਾ। ਸਿੱਖ ਕੌਮ ਦੀ ਆਨ ਬਾਨ ਔਰ ਸ਼ਾਨ ਹੈ ਜਥੇਦਾਰ ਤੇ ਅਕਾਲ ਤਖਤ ਸਾਹਿਬ। ਸਿੱਖ ਕੌਮ ਨੇ ਲੜਾਈਆਂ ਲੜ ਕੇ ਐਸਜੀਪੀਸੀ ਲਈ ਹੈ। ਅੱਜ ਇਹਦੇ ਤੇ ਕੋਈ ਵੀ ਕਾਬਜ ਹੋਵੇ, ਚਾਹੇ ਬਾਦਲ ਹੋਣ, ਚਾਹੇ ਕੋਈ ਹੋਵੇ। ਇੱਥੇ ਬਾਬਾ ਖੜਕ ਸਿੰਘ ਵੀ ਪ੍ਰਧਾਨ ਰਹੇ ਐਸਜੀਪੀਸੀ ਦੇ। ਸਿੱਖਾਂ ਦਾ ਇੰਟਰਨਲ ਮਾਮਲਾ ਹੈ। ਤੁਸੀਂ ਵੋਟਾਂ ਦੇ ਨਾਲ ਐਸਜੀਪੀਸੀ ਦਾ ਪ੍ਰਧਾਨ, ਐਸਜੀਪੀਸੀ ਦੇ ਮੈਂਬਰ ਬਦਲ ਸਕਦੇ ਹੋ, ਲੇਕਿਨ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਸਿੱਖ ਕੌਮ ਦੀਆਂ ਸੰਸਥਾਵਾਂ ਨੂੰ Bhagwant Mann ਧੂਤੇ ਦੇ ਰਾਹੀਂ ਤਹਿਸ ਨਹਿਸ ਕਰਨ ਦੀ ਇੱਕ ਸਾਜ਼ਿਸ਼ ਹੈ ਆਰਐਸਐਸ ਦੀ ਤੇ ਕੇਜਰੀਵਾਲ ਉਹਨਾਂ ਦੀ। ਇਸ ਨੂੰ ਸਮਝ ਲਓ ਸਿੱਖੋ, ਸਾਡੀ ਤਾਕਤ ਗੁਰੂ ਗ੍ਰੰਥ ਸਾਹਿਬ ਦੇ ਬਾਅਦ ਅਕਾਲ ਤਖਤ ਵਿੱਚ ਹੈ। ਸਾਡੀ ਇੰਸੀ ਸੰਸਥਾ ਹੈ ਐਸਜੀਪੀਸੀ। ਇਸ ਨੂੰ ਅੱਜ ਹਰ ਤਰੀਕੇ ਦੇ ਨਾਲ ਢਾਹ ਲਾ ਜਾ ਰਹੀ ਹੈ, ਸੋਚੀ ਸਮਝੀ ਸਾਜ਼ਿਸ਼ ਦੇ ਨਾਲ, ਜਿਹੜੀ ਕਦੇ ਮਨਜ਼ੂਰ ਨਹੀਂ ਹੈ, ਜਿਹੜੀ ਸਿੱਖ ਕੌਮ ਨੂੰ ਬੜਾ ਭੁਗਤਣਾ ਪੈ ਜਾਣਾ। 1925 ਦਾ ਸਿੱਖ ਗੁਰਦੁਆਰਾ ਐਕਟ ਸਿੱਖਾਂ ਨੇ ਲੜਾਈਆਂ ਲੜ ਕੇ ਲਿਆ, ਕੁਰਬਾਨੀਆਂ ਦੇ ਕੇ ਲਿਆ। ਉਹਦੇ ਰਾਹੀਂ ਗੁਰਦੁਆਰਿਆਂ ਦਾ ਪ੍ਰਬੰਧ ਐਸਜੀਪੀਸੀ ਨੂੰ ਸੌਂਪਿਆ ਗਿਆ ਹੈ। ਇੱਕ ਪਹਿਲਾ ਮੁੱਖ ਮੰਤਰੀ, ਸਿੱਖ ਪੰਥ ਵਿਰੋਧੀ ਮੁੱਖ ਮੰਤਰੀ ਆਇਆ Bhagwant Mann, ਜਿਨੇ 1925 ਦੇ ਉਸ ਗੁਰਦੁਆਰਾ ਐਕਟ ਨੂੰ ਅਮੈਂਡ ਕਰਤਾ। ਮੈਂ ਇਹਨੂੰ ਪੁੱਛਦਾ, ਤੂੰ ਰੌਲਾ ਪਾਈ ਜਾਂਦਾ ਸੀ ਮੈਂ ਐਸਜੀਪੀਸੀ ਦੀ ਬਾਣੀ ਸਾਰਿਆਂ ਵਾਸਤੇ ਕਰ ਦੂੰਗਾ, ਕਰਤੀ? ਤੇਰਾ ਮਕਸਦ ਨਹੀਂ ਸੀ ਉਹ। ਤੇਰਾ ਮਕਸਦ ਸਿੱਖਾਂ ਦਾ ਕਾਨੂੰਨ ਨੂੰ ਅਮੈਂਡ ਕਰਨਾ ਸੀ, ਜਿਹੜਾ ਕਿ ਅੱਗੇ ਅੰਗਰੇਜ਼ ਨਹੀਂ ਕਰ ਸਕੇ। ਜਵਾਹਰ ਲਾਲ ਨਹਿਰੂ ਨਾਲ ਸੰਧੀ ਸੀ ਸਿੱਖਾਂ ਦੀ, ਅੱਜ ਤੱਕ ਕਿਸੇ ਨੇ ਹੱਥ ਨਹੀਂ ਸੀ ਪਾਇਆ, ਲੇਕਿਨ ਇਹਨੇ ਸਿੱਖਾਂ ਦਾ ਕਾਨੂੰਨ ਬਿਨਾਂ ਸਿੱਖਾਂ ਦੀ ਤੋਂ ਸਲਾਹ ਲਏ ਕਰਤਾ। ਸੋ ਵੀਰੋ, ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਰਦਾਸ ਹੋਣੀ ਚਾਹੀਦੀ ਹੈ ਹਰ ਸਿੱਖ ਦੀ ਕਿ ਦਗੜ ਦਗੜ ਹੋਤ ਰਹੈ, ਤਗੜ ਤੀਨ ਬਜਤ ਰਹੈ, ਲੋ ਲੰਗਰ ਤਪਤ ਰਹੈ, ਸਾਹਿਬੇ ਕਮਾਲ ਕੇ ਪੰਥ ਤੇਰੀ ਬੜਤ ਰਹੈ, ਜੈਕਾਰ ਸਦਾ ਗਜਰਤ ਰਹੈ।
ਜੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਇਸ ਕਰਕੇ ਇਹ ਜਿਹੜੇ ਭੰਡ ਅੱਜ ਸਿੱਖ ਕੌਮ ਨੂੰ ਵੰਗਾਰ ਰਹੇ ਹੈ, ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਜ਼ਰੂਰੀ ਹੈ। ਅਸੀਂ ਆਪਣੇ ਐਸਜੀਪੀਸੀ ਲੀਡਰ ਬਦਲ ਲਾਂਗੇ, ਐਸੀ ਜਥੇਦਾਰ ਸਾਹਿਬ ਬਦਲਦੇ ਰਹਿੰਦੇ ਆ, ਲੇਕਿਨ ਸਾਡਾ ਜਿਹੜੀ ਸਰਮੌਰ ਸੰਸਥਾ ਐਸਜੀਪੀਸੀ ਤੇ ਸਾਡੀ ਜਿਹੜੀ ਸਰਮੌਰ ਸੰਸਥਾ ਅਕਾਲ ਤਖਤ ਸਾਹਿਬ ਹੈ, ਇਸ ਨੂੰ ਢਾਹ ਨਹੀਂ ਲੱਗਣ ਦੇਵਾਂਗੇ। ਭਾਈ ਜੈਤਾ ਸੀਸ ਗੁਰਾਂ ਦਾ ਬੁੱਕਲ ਵਿੱਚ ਲੁਕਾਇਆ, ਤੋੜ ਕੇ ਨੇਰੀ ਝੱਖੜ ਝੁੱਲੇ ਅੰਤ ਆਨੰਦਪੁਰ ਆਇਆ। ਆਪਣੀ ਸਰਕਾਰ ਆਈ, ਮੈਂ ਮੁੱਖ ਮੰਤਰੀ ਬਣਿਆ। ਐਸੀ ਭਾਈ ਜੈਤਾ ਜੀ ਦਾ ਉਹਨਾਂ ਦੇ ਨਾਮ ਤੇ ਚੇਅਰ ਸਥਾਪਿਤ ਕੀਤੀ ਅੰਮ੍ਰਿਤਸਰ ਦੇ ਵਿੱਚ, ਲੇਕਿਨ ਇਹਨਾਂ ਨੇ ਚਲਾਈ ਨਹੀਂ। ਐਸੀ ਅੰਬੇਦਕਰ ਸਾਹਿਬ ਦਾ ਮਿਊਜ਼ੀਅਮ ਬਣਾਉਣਾ ਜਲੰਧਰ ਤੇ ਸ਼ੁਰੂ ਕੀਤਾ, ਇਹਨਾਂ ਨੇ ਉਹਨੂੰ ਰੋਕਤਾ। ਐਸੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਬਾਣੀ ਦਾ ਅਧਿਐਨ ਸ਼ੁਰੂ ਕੀਤਾ, 25 ਕਰੋੜ ਰੁਪਈਆ ਅਸੀਂ ਬਾਬਾ ਜੀ ਨੂੰ ਬੱਲਾਂ ਦੇ ਕੇ ਆਏ, ਉਹ ਇਹਨਾਂ ਨੇ ਬਦਲਤਾ। ਜੇ ਅੱਜ ਸਭ ਤੋਂ ਵੱਧ ਕੋਈ ਦਲਿਤ ਵਿਰੋਧੀ ਹੈ ਤਾਂ ਉਹ ਕੇਜਰੀਵਾਲ ਹੈ, Bhagwant Mann ਹੈ, ਆਮ ਆਦਮੀ ਪਾਰਟੀ ਹੈ। ਕਹਿੰਦੇ ਜੀ ਡਿਪਟੀ ਮੁੱਖ ਮੰਤਰੀ ਦਲਿਤ ਬਣਾਵਾਂਗੇ। ਮੁੱਖ ਮੰਤਰੀ ਤੇ ਇਹਨਾਂ ਨੇ ਕਿਆ ਬਣਾਉਣਾ? ਬਣਾਤਾ ਡਿਪਟੀ ਮੁੱਖ ਮੰਤਰੀ। ਜਦ ਵੋਟਾਂ ਆਉਂਦੀਆਂ ਜਦ ਕਹਿ ਦਿੰਦੇ ਆ, ਜਦ ਵੋਟਾਂ ਆਉਂਦੀਆਂ ਬੀਬੀਆਂ ਨੂੰ ਕਹਿੰਦੇ 1100 ਰੁਪਏ ਦੇਵਾਂਗੇ। ਉਹ ਲਾਰੇ ਲਾ ਕੇ, ਧੋਖੇ ਲਾ ਕੇ ਤੁਸੀਂ ਕਿੰਨਾ ਕੁ ਪੰਜਾਬ ਨੂੰ ਲੁੱਟੋਗੇ? ਅੱਜ ਪੰਜਾਬ ਦੀ ਹਾਲਤ, ਬੰਗ ਵਰਗਾ ਪੰਜਾਬ, ਸੋਨੇ ਦੀ ਚਿੜੀ ਕਹਾਇਆ ਜਾਂਦਾ ਪੰਜਾਬ, ਸ਼ਾਨਦਾਰ ਪੰਜਾਬ, ਅੱਜ ਇਹਦਾ ਹਾਲ ਇਹਨਾਂ ਨੇ ਕਿਆ ਕਰਤਾ। ਅੱਜ ਘਰ ਘਰ ਨਸ਼ਾ ਵਿਕਦਾ ਹੈ, ਅੱਜ ਗੋਲੀਆਂ ਚੱਲਦੀਆਂ, ਕਤਲ ਹੁੰਦੇ ਆ। ਸਰਪੰਚ ਨੇ ਜਾਕਟ ਪਾਈ ਵੀ ਸੀ, ਉਹਦੇ ਗੋਲੀ ਨਹੀਂ ਸੀ ਲੱਗ ਸਕਦੀ, ਉਹਦੇ ਸਿਰ 'ਚ ਗੋਲੀ ਮਾਰਤੀ। ਆਹ ਹਾਲਾਤ ਪੰਜਾਬ ਦੇ ਬਣਾਤੇ। ਪੰਜਾਬੀਓ ਜਾਗੋ, ਜਾਗੀਏ ਆਪਾਂ, ਇਕੱਠੇ ਹੋਈਏ, ਸੰਗਠਿਤ ਹੋਈਏ, ਇੱਕ ਸਟੇਜ ਪਰ ਇੱਕ ਇਕੱਠੇ ਹੋ ਕੇ ਅੱਗੇ ਵਧੀਏ, ਲੜੀਏ ਤੇ ਪੰਜਾਬ ਨੂੰ ਬਹਾਲ ਕਰਾਈਏ ਇਹਨਾਂ ਜਰਵਾਣਿਆਂ ਤੋਂ ਜਿਹੜੇ ਕੇਜਰੀਵਾਲ ਵਰਗੇ ਦਿੱਲੀ ਤੋਂ ਆ ਕੇ ਪੰਜਾਬ ਨੂੰ ਲੁੱਟਣ ਲੱਗੇ ਐ, ਕੁੱਟਣ ਲੱਗੇ ਐ, ਸਿੱਖ ਕੌਮ ਦਾ ਨੁਕਸਾਨ ਕਰ ਰਹੇ। ਸ਼ਹਿਰਾਂ ਦੇ ਵਿੱਚ ਅੱਜ ਗੈਂਗਸਟਰਵਾਦ ਪੈਦਾ ਹੋ ਗਿਆ, ਪਿੰਡਾਂ 'ਚ ਪੈਦਾ ਹੋ ਗਿਆ। ਇਸ ਨੂੰ ਖਤਮ ਕਰਨ ਵਾਸਤੇ ਲੜਾਈ ਵਿੱਢਣੀ ਹੈ ਤੇ ਨਾਲ ਨਾਲ ਗਰੀਬਾਂ ਦੀ ਲੜਾਈ ਲੜਨੀ, ਮਨਰੇਗਾ ਦੀ, ਜੋ ਰਾਹੁਲ ਗਾਂਧੀ ਜੀ ਦਾ ਸੁਪਨਾ ਹੈ, ਜੋ ਖੜਗੇ ਸਾਹਿਬ ਦਾ ਸੁਪਨਾ ਹੈ, ਜੋ ਸਾਨੂੰ ਸੋਨੀਆ ਗਾਂਧੀ ਤੇ ਮਨਮੋਹਨ ਸਿੰਘ ਜੀ ਨੇ ਦੇਣ ਦਿੱਤੀ ਹੈ ਮਨਰੇਗਾ ਦੀ, ਇਸ ਨੂੰ।
ਇਹ ਪੰਜਾਬ ਦਾ ਪਹਿਲਾ ਸਟਾਰਟਅਪ ਵਾਲਿਆਂ ਦਾ ਥੋੜਾ ਜਿਹਾ ਹੋਰ ਸੌਖਾ ਕਰ ਦਿੰਨੇ ਆ, ਨਵਾਂ ਕੰਮ ਜਾਂ ਆਪਣਾ ਕੰਮ ਸ਼ੁਰੂ ਕਰਨ ਵਾਲਿਆਂ ਦਾ, ਨੌਕਰੀਆਂ ਮੰਗਣ ਵਾਲਿਆਂ ਦਾ ਨਹੀਂ, ਨੌਕਰੀਆਂ ਵੰਡਣ ਵਾਲਿਆਂ ਦਾ ਪਹਿਲਾ ਕਨਕਲੇਵ ਹੈ। ਮੈਂ ਸੋਚ ਰਿਹਾ ਸੀਗਾ ਕਿ ਪਹਿਲਾਂ ਕਦੋਂ ਹੋਇਆ ਹੋਣਾ ਫੰਕਸ਼ਨ ਇਹ ਜਿਹਾ, ਕਦੇ ਪੰਜਾਬ 'ਚ ਇਦਾਂ ਦੇ ਫੰਕਸ਼ਨ ਹੀ ਹੁੰਦੇ ਨਹੀਂ ਸੀ, ਸਿਰਫ ਪੋਲੀਟੀਕਲ ਰੈਲੀਆਂ ਹੁੰਦੀਆਂ ਸੀ, ਉਹ 'ਚ ਇੱਕ ਦੂਜੇ ਨੂੰ ਗਾਲਾਂ ਦੇ ਕੇ ਚਲੇ ਜਾਂਦੇ ਸੀ। ਕੋਈ ਇਧਰੋਂ ਸ਼ਾਮਲ ਹੋ ਗਿਆ, ਕੋਈ ਇਧਰੋਂ ਬਾਹਰ ਹੋ ਗਿਆ, ਕਿਸੇ ਨੇ ਕਹਿਤਾ ਸਾਨੂੰ ਆ ਲੈਣ ਦੋ ਅਸੀਂ ਐਂ ਕਰ ਦਿਆਂਗੇ, ਉਹ ਕਹਿੰਦਾ ਸਾਨੂੰ ਆ ਲੈਣ ਦੋ ਅਸੀਂ ਐਂ ਕਰ ਦਿਆਂਗੇ, ਐਦਾਂ ਦਾ ਹੁੰਦਾ ਸੀ। ਕਦੇ ਕਿਸੇ ਇਹੋ ਜਿਹੇ ਵਰਗ ਦੀ ਗੱਲ ਹੀ ਨਹੀਂ ਕੀਤੀ ਕਿਸੇ ਨੇ। ਜੇ ਕੋਈ ਕਾਮਯਾਬ ਹੋ ਵੀ ਜਾਂਦਾ ਸੀ, ਉਹ ਆਪਣੀ ਐਫਰਟਸ ਨਾਲ ਹੁੰਦਾ ਸੀ, ਗਵਰਨਮੈਂਟ ਵੱਲੋਂ ਕੋਈ ਉਹਨਾਂ ਨੂੰ ਪੁਸ਼ ਨਹੀਂ ਮਿਲਦਾ, ਕੋਈ ਉਹਨਾਂ ਨੂੰ ਫੈਸਿਲਿਟੀ ਨਹੀਂ, ਐਪਰੀਸ਼ੀਏਸ਼ਨ ਨਹੀਂ, ਕੁਝ ਨਹੀਂ। ਅੱਛਾ, ਜਦੋਂ ਕਾਮਯਾਬ ਹੋ ਗਏ ਤੁਸੀਂ, ਹਿੱਸਾ ਲੈਣ ਵਾਸਤੇ ਫਿਰ ਆ ਜਾਂਦੇ ਵੀ ਸਾਡਾ ਪਾਰਟ ਸਾਡਾ ਕਿੰਨਾ ਹੈ, ਖਾਸਾ ਵੱਡਾ ਕੰਮ ਚੱਲ ਪਿਆ ਤੇਰਾ ਹੈ, ਲਿਆ ਵੀ ਲਿਆ। ਕਾਰਨ ਕੀ ਕਿ ਮਤਲਬ ਸਕਸੈਸ ਤੋਂ ਵੀ ਡਰਨ ਲਾਤੇ ਸੀ ਲੋਕ। ਮਤਲਬ ਇਸ ਤਰ੍ਹਾਂ ਦੇ ਵੀ ਬੰਦੇ ਮੈਨੂੰ ਮਿਲੇ ਜਿਹੜੇ ਕਹਿੰਦੇ ਅਸੀਂ ਇਹੀ ਅਰਦਾਸ ਕਰਦੇ ਹਾਂ ਜ਼ਿਆਦਾ ਸਕਸੈਸਫੁਲ ਨਾ ਹੋਈਏ, ਨਹੀਂ ਤਾਂ ਗਵਰਨਮੈਂਟ ਵਾਲੇ ਹਿੱਸਾ ਪਾ ਲੈਣਗੇ ਵਿੱਚ ਸਾਡੇ। ਆਪਣੀ ਸਕਸੈਸ ਤੋਂ ਆਪ ਹੀ ਡਰਨ ਲਾਤੇ। ਉਸ ਦਿਨ ਮੈਨੂੰ ਬੜਾ ਮੇਰੇ ਮਾਈਂਡ 'ਚ ਸਟ੍ਰਾਈਕ ਕੀਤੀ ਗੱਲ, ਮੈਂ ਕਿਹਾ ਜਿਸ ਦਿਨ ਕਦੇ ਪ੍ਰਮਾਤਮਾ ਨੇ ਕੋਈ ਮੌਕਾ ਦਿੱਤਾ ਇਸ ਤਰ੍ਹਾਂ ਦਾ ਕਿ ਆਪਾਂ ਨੂੰ ਕਾਮਯਾਬੀ, ਲੋਕਾਂ ਦੀ ਕਾਮਯਾਬੀ 'ਚ ਆਪਾਂ ਯੋਗਦਾਨ ਪਾ ਸਕਦੇ ਹੋਏ, ਆਪਾਂ ਸਭ ਤੋਂ ਪਹਿਲਾਂ ਇਹੀ ਪੈਨ ਚਲਾਵਾਂਗੇ ਕਿ ਕਾਮਯਾਬ ਤੁਸੀਂ ਹੋ, ਅਸੀਂ ਸਾਨੂੰ ਦੱਸੋ ਵੀ ਤੁਹਾਨੂੰ ਕਾਮਯਾਬੀ 'ਚ ਸਾਡਾ ਕੀ ਯੋਗਦਾਨ ਚਾਹੀਦਾ, ਉਹਨੂੰ ਆਪਾਂ ਸਟਾਰਟਅਪ ਕਹਿ ਦਿੰਦੇ ਹਾਂ। ਆ ਸੀਡ ਮਨੀ, ਮੈਂ ਬੱਚਿਆਂ ਨੂੰ ਮਿਲ ਕੇ ਆਇਆ, ਬਾਹਰ ਐਗਜ਼ੀਬਿਸ਼ਨਸ ਲੱਗੀਆਂ ਹੋਈਆਂ, ਕਿਸੇ ਨੂੰ 3 ਲੱਖ ਮਿਲ ਗਿਆ, ਕਿਸੇ ਨੂੰ 4 ਲੱਖ ਮਿਲ ਗਿਆ, ਤੇ ਕਮਾਲ ਦੀਆਂ ਚੀਜ਼ਾਂ ਬਣਾਈ ਬੈਠੇ ਨੇ। ਸਾਨੂੰ ਤਾਂ ਰੱਬ ਨੇ ਕੁਦਰਤੀ ਇੰਜੀਨੀਅਰ ਬਣਾ ਕੇ ਭੇਜਿਆ ਹੋਇਆ। ਚਲੋ ਉਹ ਅਲੱਗ ਗੱਲ ਹੈ ਵੀ ਉਹਦੇ ਚ ਸਾਡਾ ਜ਼ਿਆਦਾ ਯੋਗਦਾਨ ਜੁਗਾੜ ਚ ਹੋ ਜਾਂਦਾ, ਵੀ ਆਪਾਂ ਜੁਗਾੜ ਕਹਿੰਦੇ ਨੇ ਉਹਨੂੰ, ਵੀ ਯਾਰ ਆਹ ਜੁਗਾੜ ਜਾ ਲਾ ਲਓ, ਯਾਰ ਆਹ ਜੁਗਾੜ ਜਾ। ਹੈਗੀ ਤਾਂ ਇੰਜੀਨੀਅਰਿੰਗ ਹੈ ਉਹ ਇੱਕ, it's kind of a engineering. ਉਹਨੂੰ ਥੋੜਾ ਜਿਹਾ ਮੋਡੀਫਾਈ ਕਰ ਲਓ, ਰਿਫਾਈਨ ਕਰ ਲਓ, ਉਹ ਇੰਜੀਨੀਅਰਿੰਗ ਬਣ ਜਾਂਦੀ ਹੈ। ਆਪਾਂ ਥੋੜਾ ਦੇਸੀ ਤਰੀਕੇ ਨਾਲ ਕਰ ਲੈਂਦੇ ਹਾਂ, ਉਹਨੂੰ ਕਹਿੰਦੇ ਜੁਗਾੜ ਹੈ ਜੀ। ਮੈਨੂੰ ਬੱਚੇ ਮਿਲੇ, ਮੈਂ ਉਹਨਾਂ ਚੋਂ ਇੱਕ ਨੂੰ ਬੁਲਾਇਆ ਵੀ ਹੈ, ਸ਼ਾਇਦ ਪਹਿਲਾਂ ਉਹਦੀ ਐਂਟਰੀ ਨਹੀਂ ਸੀ ਇੱਥੇ। ਸਾਈਕਲ ਬਣਾਇਆ ਉਹਨੇ ਇੱਕ ਆਮ ਸਾਈਕਲ ਤੋਂ, ਪਠਾਨਕੋਟ ਦਾ ਕੋਈ ਬੱਚਾ ਜੇ ਸ਼ਾਇਦ ਆ ਗਿਆ ਹੋਵੇ ਤਾਂ, ਹੈਨਾ, ਸਕੂਲ ਆਫ ਐਮੀਨੈਂਸ ਪਲੱਸ 2 ਚ ਪੜ੍ਹਦਾ। ਆਮ ਸਾਈਕਲ ਤੋਂ ਉਹਨੇ ਈ ਸਾਈਕਲ ਬਣਾਤਾ, ਉਹਦੇ ਉੱਤੇ ਬੈਟਰੀ ਵੀ ਲਾਤੀ, ਲਾਈਟ ਵੀ, ਹੈਡਲਾਈਟ ਵੀ ਲਾਤੀ, ਤੇ ਉਹ ਕਹਿੰਦਾ 70 ਕਿਲੋਮੀਟਰ ਚੱਲਦਾ ਜੀ ਇਹਦੇ ਨਾਲ। ਔਰ ਜੇ ਤੁਸੀਂ ਚਾਰਜਿੰਗ ਕਰਨੀ ਹੈ, ਨਹੀਂ ਖੜਨ ਦਾ ਟਾਈਮ, ਇਹਨੂੰ ਪੈਡਲਾਂ ਤੇ ਕਰ ਲਓ। ਉਹੀ ਕੰਮ ਅਸੀਂ 10,000 ਰੁਪਏ ਦੇ ਕੇ ਜਿੰਮ 'ਚ ਕਰਦੇ ਹਾਂ।
ਪੈਡਲਾਂ ਤੇ ਕਰ ਲਓ, ਬੈਟਰੀ ਚਾਰਜ ਹੋ ਜੂਗੀ, ਨਾਲੇ ਚਾਹੇ ਜਾਈ ਜਾਓਗੇ ਕਿਤੇ। ਹੁਣ ਟ੍ਰੈਡਮਿਲ ਤੇ ਤੁਰਨ ਦਾ ਕੀ ਫਾਇਦਾ ਹੋਇਆ ਜੀ? ਉਹ ਮਸ਼ੀਨ ਟ੍ਰੈਡਮਿਲ ਨੂੰ ਚਲਾਉਂਦੀ, ਆਪਾਂ ਨੂੰ ਤੁਰਨਾ ਪੈਂਦਾ ਹੈ ਜੀ। ਜੇ ਰੁਕ ਜਾਓਗੇ, ਡਿੱਗ ਪਓਗੇ ਜੀ। ਉਹਦੇ ਨਾਲੋਂ ਮੰਜ਼ਿਲਾਂ ਵੱਲ ਨੂੰ ਚੱਲੋ ਨਾ, ਫਿਰ ਨਾਲੇ ਐਕਸਰਸਾਈਜ਼ ਹੋ ਜੂਗੀ, ਨਾਲੇ ਬੈਟਰੀ ਚਾਰਜ ਹੋ ਜੂਗੀ, ਨਾਲੇ ਉਹ ਜਿਹੜਾ ਬੰਦੇ ਨੇ ਬਣਾਈ ਆ ਸਾਈਕਲ, ਉਹਦੀ ਸੇਲ ਵਧੂਗੀ। ਸੁਰਜੀਤ ਪਾਤਰ ਜੀ ਦਾ ਇੱਕ ਸ਼ੇਅਰ ਹੈ, ਬੱਸ ਦੇ ਕੰਡਕਟਰ ਵਰਗੀ ਹੋ ਗਈ ਹੈ ਜ਼ਿੰਦਗੀ, ਬੱਸ ਦੇ ਕੰਡਕਟਰ ਵਰਗੀ ਹੋ ਗਈ ਹੈ ਜ਼ਿੰਦਗੀ, ਸਫ਼ਰ ਵੀ ਨਿੱਤ ਦਾ, ਜਾਣਾ ਵੀ ਨਹੀਂ ਕਿਤੇ। ਹਰ ਰੋਜ਼ ਸਫ਼ਰ ਕਰਦਾ ਬੱਸ ਦਾ ਕੰਡਕਟਰ 70, 80, 100 ਕਿਲੋਮੀਟਰ, ਫੇਰ ਫੇਰ ਘਰੇ ਆ ਜਾਂਦਾ ਸ਼ਾਮ ਨੂੰ। ਸੋ ਟ੍ਰੈਡਮਿਲ ਦੀ ਤਾਂ ਉਹ ਲਾਈਫ ਹੈ। ਅੱਜ ਕਿੰਨੇ ਕਿਲੋਮੀਟਰ? 11 ਕਿਲੋਮੀਟਰ ਆਏ, ਫੇਰ ਘਰੇ ਬੈਠੇ ਹੁੰਦੇ ਆ। ਉੱਥੇ ਫੇਰ ਕਹੀਆਂ ਦੋ ਚਮਚੇ ਹੋਰ ਪਾ ਦੇ ਖੰਡ ਦੇ, ਉਹ ਆਹੀ ਤਾਂ 11 ਕਿਲੋਮੀਟਰ ਕੱਢ ਕੇ ਆਏ ਉੱਥੇ।